ਜਾਗੋ ਕਦੋਂ ਦੀ ਹੈ? ਕਾਟੋ, ਇਹ ਕਾਟੋ, ਤੂੰ ਤਾਂ ਉੱਠੀ ਨਹੀਂ।
ਚੱਲ
ਉਹ ਦੇਖ ਲੈ, ਤੈਨੂੰ ਲੈਣ ਵਾਲੇ ਤਾਂ ਆ ਕੇ ਸਰਾਣੇ ਵੀ ਬਹਿ ਗਏ। ਨਾ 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 ਨਾ,
ਇਹ ਫੜੋ, ਚੱਲਣਾ ਨਹੀਂ। ਵਿਆਹ ਸੱਦੀ ਜਾਂਦੇ ਉਹਦੇ ਬੜੇ ਬੜੇ।
ਉਹ ਕਹਿੰਦੇ ਬੋਲੀਆਂ ਪਾਉਣ ਵਾਲੀ ਕੁੜੀ ਹੈ ਨਹੀਂ, ਸੱਦੀ ਜਾਂਦੇ ਨਾਨੇ ਵਰਗੇ ਉੱਥੇ। ਉੱਠ।
ਚੱਲ ਗਿਆ ਸਵੇਰੇ।
ਅੱਜ ਕੀ ਉਹਨਾਂ ਦੇ
ਆ ਜਾਗੋ ਹੱਥ ਨੇ ਤੜਕੇ ਵਿਆਹੁਣ ਜਾਣਾ ਕੁੜੀ ਨੂੰ ਤਾਂ ਤੜਕੇ ਬਰਾਤ ਆਊਗੀ।
ਹੈਂ? ਹਾਏ ਹਾਏ, ਉਹ ਪ੍ਰਿਆ ਮਾਸੀ, ਪ੍ਰਿਆ ਮਾਸੀ ਦੀ ਬਰਾਤ ਹੈ, ਚੱਲ ਉੱਠ ਜਾ।
ਤੂੰ ਤੋਂ ਪਹਿਲਾਂ ਪਤਾ ਲੱਗ ਗਿਆ।
ਤੇ ਪਹਿਲਾਂ ਪਤਾ ਲੱਗ ਤਾਂ ਹੀ ਇੱਥੇ ਫਿਰਦੀ ਐ ਮੇਲਣੇ ਤੂੰ।
ਉਹ ਕੱਲ ਮਨਾ ਨਾ ਆਇਆ, ਕਹਿੰਦਾ ਕਿੱਥੇ ਆ ਉਹ? ਮੈਂ ਗਈ ਹੈ।
ਹੂੰ
ਕਹਿੰਦਾ ਉਹਨੂੰ ਮੈਂ ਲਿਆਉਣਾ ਹੈ।
ਮੈਂ ਤਾਂ ਨਾ, ਮੈਨੂੰ ਤਾਂ ਕੱਪੜੇ ਚਾਹੀਦੇ ਨਵੇਂ।
ਹੈਂ, ਕੱਪੜੇ ਤੁਹਾਡਾ ਲੈਣਾ ਤੇ
ਇਹ ਤਾਂ ਰਾਤ ਹੀ ਟੈਨਸ਼ਨ ਬਣ ਗਈ ਜਦੋਂ ਫੋਨ। ਹਾਂ, ਕੱਪੜੇ ਕੁੱਪੜੇ ਆਪਦੇ ਉੱਥੇ ਲਈ ਜਾ ਕੇ।
ਆਹੋ।
ਉੱਠ ਜਾ,
ਚਾਹੜੇ ਤੋਂ ਮੂੰਹ ਮਾ
ਉੱਠ।
ਰੁਕ ਜਾਓ ਨਾ।
ਚੱਲਣਾ ਪਤਾ, ਮੈਂ ਉਹਨੇ ਕੰਮ ਤੇ ਜਾਣਾ ਜਾ ਕੇ ਮੈਂ ਤਾਂ ਚਾਹ ਪੀ ਕੇ ਭੱਜਿਆ। ਉਹਨੇ ਕੰਮ ਨੂੰ ਤਾਂ ਕਰਾਉਣਾ ਜਾ ਕੇ ਨਾ। ਗੱਡੀ ਗੋਭੀ ਭਰ ਕੇ ਲਿਆਂਦੀ, ਗੋਭੀ ਬਣਾਉਣੀ ਹੈ, ਕੱਟਣੀ ਹੈ। ਫੜੋ
ਇਹਨੂੰ ਵੀ ਲੈ ਜੀ ਸਿੱਧਰੀ ਇਹਨੂੰ,
ਆਏ
ਵਿਆਹ ਦੇਖ ਲੂਗੀ। ਅਦਰ ਸਿੱਧਰੀ ਜੀ ਵਿਆਹ ਦੇਖ ਲੂਗੀ।
ਕੀ ਹੋਇਆ? ਚਾਹ ਪੀ ਕੇ ਆਈ ਛੱਡੇ ਦਾ ਬਸ ਚੱਲ ਥੋੜੀ ਕਿਆ ਚੱਲ
ਉੱਥੇ ਨਵਾ ਧੋ ਲਿਓ।
ਬਿਸਕਿਟ ਦੋ।
ਯਾਰ।
ਨਾਨੇ ਨੇ ਤਾਂ ਆ ਕੇ ਕੁੜੀ ਤੇ ਧਾਵਾ ਬੋਲ ਲਿਆ ਨੀ ਕਾਟੋ। ਹਾਏ ਹਾਏ, ਮਸਾਂ ਮਿਲਿਆ ਭਾਈ ਨਾਨਾ ਦੋਹਤੀ ਇੱਕ ਦੂਜੇ ਨੂੰ। ਪਾਪਾ ਮੇਰਾ ਲਿੱਸਾ ਹੋ ਗਿਆ
ਮੈਨੂੰ ਕੁੱਟਦੀ ਐ, ਘਰ ਕੋੜ ਦਿੰਦੀ ਐ।
ਹੈ। ਨਾ, ਮੇਰੇ ਬਾਪੂ ਨੂੰ ਨਾ ਇੰਨੀ ਕੁ ਚਾਹ ਨਹੀਂ ਆਉਣੀ ਚਾਹੀਦੀ।
ਮੈਂ ਕਿੱਥੇ ਕੁੱਟਦੀ ਆ?
ਹਾਂ ਉਹ
ਹੋਰ ਤਾਂ ਹੀ ਤਾਂ ਬਾਪੂ ਕੋਲ ਰਹਿੰਦੇ ਚੌਵੀ ਘੰਟੇ ਹਨਾ।
ਹਾਂ, ਮੈਂ ਛੱਡੀ ਉਹ ਤਾਂ ਆਏ ਆਪਦੇ ਪਾਪੇ ਕਰਕੇ, ਹੋਰ ਮੈਨੂੰ ਕੋਈ ਨਹੀਂ। ਆਹੋ, ਮੈਨੂੰ ਇਹ ਹੈ ਮੇਰੇ ਪਾਪੇ ਦੀ ਪਹਿਲਾਂ ਕਾਟੋ ਮੈਂ ਹੁੰਦੀ ਸੀ।
ਨਾ ਨਹੀਂ ਤੂੰ ਹੂੰ
ਨਾਤੀ ਨਹੀਂ ਪਾਪਾ, ਦੇਖ ਲੈ ਹੁਣ ਉੱਠੀ ਹੈ, ਬਾਰਾਂ ਬਾਰਾਂ ਵਜੇ ਉੱਠਦੀ ਏ।
ਜਾਣਾ ਐਮਸੀ ਨੇ ਜਾਣਾ ਹੈ ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ।
ਕਿਹੜੀ ਬੱਸ ਲੱਗਦੀ ਆ, ਬਾਅਦ ਚੋਂ ਆ ਜੂਗੀ।
ਬੱਸ ਦੀ ਉਹੀ ਲੈਣੀ ਜਾਂ ਆਏ ਐ ਆਏ
ਨਾਨੀ ਟਾਈਮ
ਬੱਸਾਂ ਵੀ ਸਾਰੀਆਂ ਕਿ ਗੋਸਲ ਤੇ ਬਾਲੇ ਵਾਲੀ ਹੁੰਦੀ ਆ ਨਾ, ਵੀ ਨਾਨਕੇ ਦਾਦਕੇ
ਓਏ ਦੇਖ ਲੈ।
ਮੰਮੀ ਟਾਈਮ ਕਿੰਨਾ ਹੋ
ਦੀ ਬੱਸਾਂ।
ਹਾਂ ਹੈਂ
ਗਿਆ? ਟਾਈਮ ਕਿੰਨਾ ਹੋ ਗਿਆ ਮੰਮੀ?
ਸਾਡਾ ਕਿਹੜਾ ਕਿਰਾਇਆ ਲੱਗਣਾ। ਟਾਈਮ ਤਾਂ ਬਸ ਕੁਛ ਨਹੀਂ ਹੋਇਆ ਪੁੱਤ, ਕੱਲ ਜਿੰਨਾ ਹੀ ਹੋਇਆ।
ਆ ਦੇਖ ਲੈ,
ਹਾਏ,
ਉਹਦਾ ਬੋਲ ਗਿਆ ਨਾ
ਗੀਜਾ ਫਰੋਲਦੀ ਮੇਰੇ ਪਿਓ ਦਾ ਨਹੀਂ ਇਹ।
ਫੋਨ ਹੈ ਮੇਰੇ ਵਾਲ ਵੀ ਚੱਕ ਲਿਆ ਕਰੋ ਕਦੇ।
ਭੈਣ ਤੇ
ਉਹ ਤਾਂ ਚੌਵੀ ਘੰਟੇ ਨੂੰ ਚੁੰਬੜੇ ਰਹਿੰਦੇ।
ਉਹ ਤਾਂ ਤੇਰਾ ਵੱਡਾ ਆਈਫੋਨ ਚੱਕਿਆ ਨਹੀਂ ਨਾ ਜਾਂਦਾ।
ਆਪਣਾ
ਆਹ ਹੁੰਦੇ ਆ ਸਾਡੇ ਵਾਲੇ ਫੋਨ ਤਾਂ। ਦੇਖੀ ਮੇਰੇ ਪਾਪੇ ਦਾ ਫੋਨ ਕਿੰਨੇ ਸਾਲਾਂ ਤੋਂ ਹੈ।
ਕੱਲ ਦੇਖ ਲੈ ਟਾਈਮ
ਅੱਛਾ ਟਾਈਮ
ਨਾ ਕੀ ਗੱਲ, ਤੈਨੂੰ ਚੰਗੇ ਨਹੀਂ ਲੱਗਦੇ? ਨਹੀਂ ਇਹ
ਉਹ ਗਿਆਰਾਂ ਦੋ ਹੋ ਗਿਆ, ਆਪਾਂ ਕਹਿਣਾ ਪੌਣੇ ਬਾਰਾਂ ਵਾਲੀ ਚੱਲ ਪਾਂਗੇ। ਤਾਰਾਂ ਜਾ ਰਹੀ ਆ।
ਦੋ ਦਿਨਾਂ ਵਾਸਤੇ ਭੇਜਦੀ ਐ ਪਾਪਾ, ਦੋ ਦਿਨਾਂ ਵਾਸਤੇ ਭੇਜੂਗੀ।
ਬਾ ਗਿਆਰਾਂ ਬਾ ਹਾਂ ਕਿਉਂ
ਪਾਪਾ ਦੇ ਕੇ ਮੂੰਹ ਦੇ ਕੀ। ਉਹ ਪਾਪਾ ਸੀ ਜਾਣਾ ਹੈ, ਰਿਸ਼ਤੇਦਾਰੀ 'ਚ ਜਾਣਾ ਸੀ।
ਕਿਤੇ ਨਹੀਂ ਜਾਂਦੀ ਉਹ ਬਾਹਰ ਕਸ ਮੇਰੀ ਪੜ੍ਹਨਾ ਲਾਉਣਾ ਮੈਂ।
ਪੜਨ ਤਾਂ ਲਾਉਣਾ, ਉਹ ਤਾਂ ਹਜੇ ਦਸ ਤਰੀਕ ਨੂੰ ਕਲਾਸਾਂ ਸਟਾਰਟ ਹੋਣਗੀਆਂ।
ਨਾ ਨਾ, ਕੱਲ ਨੂੰ ਤਿਆਰ ਆ ਪਰਸੋਂ ਸਕੂਲ ਇਹਨਾਂ ਦਾ ਹੈਗਾ।
ਉਹ ਨਹੀਂ, ਮੈਂ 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 ਮੈਡਮ ਨਾਲ ਕੀਤੀ ਹੈ ਗੱਲ।
ਹਾਂ,
ਦੇਖੀ ਦੇਖੀ ਦੇਖੀ, ਹੁਣ ਦੇਖੀ ਬਸ ਨਾਨੇ ਦੀ ਬਣ ਗਈ ਹੁਣੇ।
ਫਿਰ ਤੂੰ ਮੈਨੂੰ ਕਿਉਂ ਲੈਣਾ ਲੈਣਾ ਹੀ ਆ, ਮੈਂ ਤੁਹਾਡੇ ਕੀ ਲਾਉਣਾ ਦਾ।
ਆਹੋ
ਹੈ
ਫਿਰ ਆਪ ਦਾ ਉੱਥੇ ਜਾਂਦੇ ਇੱਥੇ ਫੋਨ ਤੇ ਪੁੱਛਣੀ ਆ, ਕੁੜੀਆਂ ਨੇ ਕਿਹਾ ਕੱਲ ਮੈਨੂੰ
ਨਾ।
ਆਹੋ,
ਕਹਿੰਦੇ ਉਹਨੂੰ ਲਿਆ ਇੱਥੇ, ਆਪ ਦਾ ਝਾਂਡਾ ਦੇਖ ਕੇ ਆਊਗੀ ਜਾ ਕੇ। ਮੈਂ ਕਿਹਾ ਠੀਕ ਆ।
ਆਪ ਹੀ ਦੇਖੂੰਗੀ ਮੈਂ। ਲੈ ਮੇਰੇ ਅੱਖਾਂ ਲੱਗੀਆਂ ਸੁੱਖਾ ਆਪਣੇ ਲਾਈਆਂ ਨੇ।
ਆ ਫਿਰ
ਆਪ ਹੀ ਜਾਊਗੀ ਪਾਪਾ।
ਮੈਂ ਕਿਹਾ ਵੀ ਮੈਂ ਲੈ ਆਉਣੇ ਜਾ ਕੇ ਕੀ ਹੈ। ਹੂੰ ਹੋ ਗਿਆ ਫਿਰ ਸਾਰੇ ਸਕੂਲ ਦੀ ਮੈਡਮ ਆ ਉਹ।
ਹਾਂ, ਰਿਜ਼ਲਟ ਵੀ ਫਿਰ ਇਹਨੇ ਤਿਆਰ ਉਹ ਤਾਂ ਕਰਾਇਆ ਹੀ ਅੱਧਾ ਤਾਂ, ਬਾਕੀ ਜਾ ਕੇ ਕਰਾਊਗੀ।
ਹੂੰ
ਅੱਧਾ ਕਿ ਜਿਹੜੇ ਸਾਰਿਆਂ ਨੇ ਪਿਛਲੇ ਮੈਡਮ ਨੇ ਤਾਂ ਕੱਲਿਆ ਪੱਕਿਆਂ ਦਾ ਰਿਜ਼ਲਟ ਤਿਆਰ ਕਰ ਲਓ, ਉਹਦਾ ਤਾਂ ਮੈਂ ਹੀ ਤਿਆਰ ਕੀਤਾ ਸੀਗਾ।
ਹੂੰ, ਫਿਰ ਤੈਨੂੰ ਆਪਦੇ ਨੰਬਰ ਤਾਂ ਪਤਾ ਹੀ ਹੋਣਗੇ। ਐ
ਨਹਾਉਣ ਕੇ ਤੈਨੂੰ
ਸੋਹਣੀ ਲੱਗੀ ਜਾਨੀ ਲੈ, ਸੁੱਤੀ ਉੱਠੀ ਹੈ ਪਾਪਾ ਦੇਖ ਹਨਾ।
ਆਹ ਵਧੀਆ ਕੱਪੜੇ ਪਾਏ ਵੇ।
ਹਾਂ, ਸੋਹਣੀ ਲੱਗੀ ਜਾਂਦੀ ਹੈ। ਹਾਏ ਹਾਏ, ਅਸੀਂ ਕੀ ਕਰਾਂਗੇ?
ਅੱਛਾ, ਉਹ ਇੱਕ ਸੂਟ ਲੈ ਚੱਲੀ,
ਤੁਸੀਂ ਪਤਾ ਹੈ। ਤੁਸੀਂ ਦਵਾਓਗੇ ਪੰਜ ਸੌ ਦਾ?
ਆਪਾਂ ਬਾਹਰ ਬਾਹਰ ਨੂੰ ਬਾਹਰ ਨੂੰ ਵਿਆਹ ਜਾਣਾ ਭਰਾ ਚ
ਹੈ
ਹਾਂ ਹਾਂ,
ਬਾਹਰ ਨੂੰ।
ਬਾਹਰ ਕਿਹੜਾ ਹੁੰਦਾ ਹੁਣ?
ਸ਼ਨੀਵਾਰ ਹੁੰਦਾ ਭਾਈ।
ਬਾਹਰ ਐਤਵਾਰ ਹੀ ਆਉਂਦਾ ਹੁੰਦਾ ਹੁਣ,
ਅੱਛਾ, ਸ਼ਨੀਵਾਰ ਆ।
ਆਹੋ, ਸ਼ਨੀਵਾਰ, ਸੈਟਰਡੇ।
ਕਦੇ ਤਾਂ ਵੀਰਵਾਰ ਨੂੰ ਬਾਹਰ ਕਹਿੰਦੇ, ਕਦੇ ਐਤਵਾਰ ਨੂੰ ਬਾਹਰ ਕਹਿੰਦੇ, ਹੁਣ ਬਾਹਰ ਹੀ ਬਾਹਰ ਚੱਲੀ ਜਾਂਦੀ।
ਉਹ ਤਾਂ ਉਹ ਤਾਂ ਵੀਰ ਵਾਲਾ ਵਾਰ ਹੁੰਦਾ ਜਿਹੜਾ ਵੀਰਵਾਰ ਹੁੰਦਾ।
ਤੈਨੂੰ ਪਤਾ ਹੀ ਨਹੀਂ ਹੁੰਦਾ ਕੀ ਪੜ੍ਹਿਆ ਤੂੰ?
ਮੈਂ ਪੜ੍ਹੀ ਸੱਜੇ ਮੰਡੇ ਟਿਊਜ਼ਡੇ ਸੰਡੇ ਮੰਡੇ ਹੈਪੀ ਬਰਥਡੇ।
ਖੋਤਾ ਖਾ ਲਿਆ। ਹਾਂ, ਇਹ ਤਾਂ ਅਸੀਂ ਅਨਪੜ੍ਹ ਦੱਸ ਦਿੰਦੇ ਆ।
ਹਾਂ, ਬਿਨਾਂ ਪੜ੍ਹੇ ਪਾਪਾ ਇੱਕ ਦਿਨ ਨੀ ਪਾਪੇ ਨੇ ਸਕੂਲ ਦਾ ਮੂੰਹ ਦੇਖਿਆ ਨਾ।
ਦੱਸਗਾ ਮੈਨੂੰ
ਪਾਪਾ ਕਿਹੜੇ ਸਕੂਲ ਹੁੰਦੇ ਸੀ ਉਦੋਂ?
ਨਾ।
ਪਰ ਹਾਂ ਵੀ ਪਾਪੇ ਨੂੰ ਮੇਰੀ ਦਾਦੀ ਹੂੰ ਬੇਇੱਜ਼ਤੀ ਨਹੀਂ, ਪਾਗਲ ਐ ਨਹੀਂ ਕਹਿੰਦੇ ਹੁੰਦੇ।
ਸਕੂਲ ਕੋਲੇ ਭੈਂਸਾਂ ਚਾਰ ਦਿੰਦੇ ਸੀ, ਗਾਂ ਬੱਕਰੀਆਂ ਕੁੱਤੇ ਚਾਰਦੀ ਗਾਈਆਂ। ਹੂੰ ਉੱਥੇ ਸਕੂਲ 'ਚ
ਅੱਛਾ,
ਹੂੰ, ਅਸੀਂ ਪੜ੍ਹ ਲੈਂਦੇ ਸੀ ਵੀਰੇ ਉਹਦੇ।
ਉਹ ਸਕੂਲ ਦਾ ਅਮ, ਦੇਖਿਆ ਤਾਂ ਇਹ ਅੰਦਰ ਨਹੀਂ ਵੜੇ। ਹੈਂ,
ਨਹੀਂ ਪਾਪਾ, ਮੈਨੂੰ ਬੇਬੇ ਨੇ ਦੱਸਿਆ ਸੀ, ਦਾਦੀ ਨੇ, ਕਹਿੰਦੀ ਵੀ ਮੈਂ ਤੇਰੇ ਪਾਪੇ ਨੂੰ ਭਈ ਲਾਇਆ ਸੀ ਸਕੂਲ। ਕਹਿੰਦੀ ਦੋ ਤਿੰਨ ਦਿਨ ਜਾ ਕੇ ਕਹਿੰਦਾ ਮਾਸਟਰ ਦੀਆਂ ਤਾਂ ਅੱਖਾਂ ਵਾਲੀਆਂ ਵੱਡੀਆਂ ਕਿਹਾ ਸੀ ਉਹ ਤਾਂ ਆਖੇ ਬੇਬੇ ਉਹ ਤਾਂ ਮਾਸਟਰ ਦੇ ਤਾਂ ਅੰਡੇ ਵਾਲੇ ਵੱਡੇ ਆ।
ਮਾਸਟਰ ਲੈ ਵੀ ਦਾ ਸੀਗਾ ਉਹ।
ਹਾਂ।
ਹੈਂ, ਵੱਡੇ ਦਾ ਉਹਦੇ ਇੱਕ ਮੁੰਡਾ ਸੀ, ਉਹ ਫਿਰ ਮੌਤ ਹੋ ਗਈ ਸੀ ਉਹਦੀ, ਮਾਰਤੇ ਕਿਸੇ ਨੇ।
ਹੂੰ। ਹਾਂਜੀ। ਹੂੰ। ਅੱਛਾ, ਹਾਏ।
ਹੂੰ ਫਿਰ ਉਹਨੇ ਮਹਾਰਾਜ ਕੁਦਰਤ ਨੇ ਉਹਦੇ ਦੋ ਜੋੜੇ ਹੋਏ ਉਹਦੇ ਬਾਅਦ।
ਹੂੰ। ਇੱਕ ਲੈ ਕੇ ਰੱਬ ਨੇ ਦੋ ਦੇਤੇ।
ਹੈਂ,
ਹੂੰ। ਹੋ ਜਾਓ ਮੈਡਮ ਜੀ ਤਿਆਰ, ਫਿਰ ਉੱਠ ਜਾਂਦੇ, ਨਹਾ ਨੂਹ ਲੈਂਦੇ। ਪਾਪਾ ਦੇਖ ਲੈ, ਮੈਂ ਕਿਹੜੇ ਵੇਲਿਆਂ ਦੀ ਕਹੀ ਜਾਨੀ ਐ। ਮੈਂ ਕਿਹਾ ਉੱਠ ਕੇ ਨਹਾ ਕੇ ਤਿਆਰ ਹੋ ਜਾ, ਬੈੱਡ ਨਹੀਂ ਛੱਡਿਆ ਇਹਨੇ।
ਚੱਲ ਫਿਰ ਕੰਮ ਹੈ ਬਜਾਣਾ ਹੈ ਦਿਨ ਇਹ ਬਣ ਕੇ
ਮੈਂ ਕਈ ਵਾਰੀ ਕੋਈ ਆ ਜਾਂਦਾ ਆ ਜਾਂਦਾ,
ਕਿਹੜਾ ਕੰਮ ਹੈ?
ਬਥੇਰੇ ਕੰਮ ਐ।
ਕੰਮ
ਪੱਗ ਨਹੀਂ ਦਿਖਦੀ ਬੰਨੀ ਕਿਸਾਨ ਯੂਨੀਅਨ ਦੀ।
ਰੌਲਾ ਥਾਣੇ ਜਾ ਕੇ ਉਹਨਾਂ ਦਾ ਉਹਦਾ ਉਹ ਪੱਟਿਆ ਗਿਆ, ਮੀਟਰ ਪੱਟਿਆ ਗਿਆ
ਹੋਰ ਹੈ ਹੀ ਨਹੀਂ ਇਹ ਗ੍ਰੀਨ ਰੰਗ ਦੇ ਸਾਰੇ ਸ਼ੇਡ ਹੈ ਮੇਰਾ।
ਕਿਹਦਾ ਮੀਟਰ ਪੱਟਿਆ ਗਿਆ ਪਾਪਾ?
ਉੱਥੇ ਗੁਆਂਢ ਚ।
ਸਾਡਾ ਵੀ ਪੱਟਿਆ ਜਾਣਾ ਸੀ ਪਾਪਾ, ਉਹ ਕਹਿੰਦੇ ਬਿੱਲ ਭਰੋ, ਸਾਡੇ ਕੋਲ ਪੈਸੇ ਹੈ ਨਹੀਂ ਇੰਨੇ।
ਕਦੇ ਅਸੀਂ ਨਹੀਂ ਪੱਟਣ ਦਿੰਦੇ, ਨਵੇਂ ਲਾ ਕੇ ਦੇ ਕਰੇ ਮੀਟਰ ਦੇ।
ਪੱਕਾ?
ਹਾਂ,
ਹਾਂ, ਮੈਂ ਤਾਂ ਉਹਦੇ ਕਹਿਣਾ ਸੀ, ਮੈਂ ਮੇਰਾ ਬਾਪੂ ਹੁਣ ਇੱਥੇ ਆ ਕੇ ਧਰਨਾ ਲਾ ਲੂ।
ਸਾਫ ਲਾ ਲਈ ਕਦੇ ਤੇਰਾ ਮੀਟਰ ਪੱਟਿਆ ਦਾ ਸੁਣਿਆ।
ਠੀਕ ਹੈ। ਹਾਂ ਠੀਕ ਹੈ ਪਾਪਾ, ਉਹਦੇ ਸਾਰੇ ਫਿਰਦੇ ਸੀ, ਉਹ ਕਰਦੇ ਸਾਡੀ ਗਲੀ ਚੋਂ ਲੈ ਗਏ ਸੀ ਕਈ ਜਣੇ ਦੇ ਪੱਟ ਕੇ।
ਹਾਂ, ਡਾਂਗ ਖਿੱਚ ਲਓ ਨਾ, ਡਰਿਓ ਨਾ।
ਹੈਂ?
ਡਾਂਗ ਖਿੱਚ ਲਓ।
ਡਾਂਗ
ਠੀਕ ਆ, ਉਦੋਂ ਬਾਅਦ ਉਦੋਂ ਬਾਅਦ
ਲਵੇ ਲੱਗੂ ਕਦੇ ਦੇ ਮੀਟਰ ਦੇ ਕਿਹੜਾ ਲੱਗਦਾ।
ਹੈਗੀ ਆ ਚੱਜ।
ਹੂੰ।
ਇਹਦਾ ਮਰੇ ਪਈ ਹੈ ਇੰਨੀ ਗੱਲ।
ਨਹੀਂ ਆਪਾਂ ਸ- ਨਹੀਂ ਵੀ ਜਿਵੇਂ ਉਹ ਕਹਿੰਦੇ ਵੀ ਅਹ, ਬਿੱਲ ਜਿਵੇਂ ਦਸ ਹਜ਼ਾਰ ਤੋਂ ਉੱਪਰ ਜਾ ਕਿਸੇ ਦੇ ਵੀ ਸਾਰੇ ਵੀ ਆਏ ਕਰਕੇ ਜਿਹਦੇ ਹੈਗੇ ਵੀ ਅਸੀਂ ਪੱਟ ਕੇ ਲੈ ਕੇ ਜਾਵਾਂਗੇ।
ਇੱਕ ਨਹੀਂ ਖੜਦਾ, ਭੱਜ ਲੈਣਗੇ। ਵੀਲ ਫਰੀ ਆ ਕਹਿੰਦੇ ਸਾਰੇ।
ਫਰੀ ਤਾਂ ਹੈਗੇ ਪਰ ਕਈ ਬਿੱਲ ਭਰਦੇ
ਆ ਫਿਰ
ਕੁੰਡੀ ਲਾਈ
ਵੀ ਨਹੀਂ,
ਹਾਂ,
ਇਹਨਾਂ ਨੇ।
ਕਈ ਭਰਦੇ ਵੀ ਨਹੀਂ ਬਿੱਲ।
ਉਹ ਨਹੀਂ, ਬਿੱਲ ਆਉਂਦੇ ਨਹੀਂ ਕਿਸੇ ਨੂੰ, ਦੱਸੋ।
ਹੂੰ।
ਉਹ ਇਹਨਾਂ ਨੇ ਕੁੰਡੀ ਲਾਈ ਹੋਣੀ,
ਕਿ ਉਹਨਾਂ ਨੇ ਅਸੀਂ ਅਸੀਂ ਤਾਂ ਕੋਈ ਅਸੀਂ ਤਾਂ ਕੋਈ ਕੁੰਡੇ ਨਹੀਂ ਲਾਉਂਦੇ ਨੂੰ।
ਬਾਬਾ ਮੇਰਾ ਬੇੜਾ ਕੁੜੀ ਤੋਂ ਆਇਆ, ਤਿੰਨ ਸਾਲ ਹੋ ਗਏ ਇਹਨੂੰ ਮੀਟਰ
ਹੂੰ
ਤਾਂ ਹੀ ਤਾਂ ਬਿੱਲ ਨਹੀਂ ਬਿੱਲ ਆਉਂਦਾ
ਲੱਗੇ ਨੂੰ,
ਹੂੰ
ਤੁਹਾਡਾ।
ਕੋਈ ਮੈਨੂੰ ਬਿੱਲ ਨਹੀਂ ਆਇਆ ਹਜੇ ਤੱਕ।
ਹੂੰ।
ਕੁੰਡੀ ਲਾਈ ਆਪਾਂ ਹਨਾ।
ਨਾ ਕੁੰਡੀ ਲੱਗੀ, ਬਿਨਾਂ ਕੁੰਡੀ ਚੱਲਦਾ।
ਲੈ।
ਹਾਂ,
ਨਹੀਂ ਕੁੰਡੀ ਲੱਗੀ।
ਕੁੰਡੀਆਂ ਨਹੀਂ ਘੇਰੇ ਹੀ ਆਏ ਸੀ ਬਾਲੇ ਨੀ ਚੋਂ ਮੀਟਰ ਉਹ ਕਰਨ,
ਨਾ ਫਿਰ ਬਿੱਲ ਬਿੱਲ ਕਿਵੇਂ ਨਹੀਂ ਆਉਂਦਾ?
ਆ ਸੀ ਉਸ ਤੋਂ ਯੂਨਿਟਾਂ ਤੋਂ ਛੇ ਸੌ ਤੋਂ ਛੇ ਸੌ ਯੂਨਿਟ ਹੈ,
ਘੇਰ ਲਏ ਸਾਰਿਆਂ ਨੇ।
ਅੱਛਾ, ਉਸ ਹਿਸਾਬ ਨਾਲ, ਹਾਂ, ਠੀਕ ਠੀਕ।
ਛੇ ਸੌ ਤਾਂ ਮਾਫ ਹੈ।
ਇੰਨੀ ਤਾਂ ਮੱਚਦੀ ਨਹੀਂ।
ਹੂੰ।
ਜੇ ਆਪਾਂ ਸਾਹਿਬ ਰਮ ਜਾ ਕੇ ਭਾਈ
ਸਾਡੇ ਸਾਡੇ ਉਹ ਲੱਗਿਆ ਪਾਪਾ, ਉਹ ਹੋ ਜਾਏ ਖਾਣੇ ਦਾ ਉਹ।
ਪਤਾ ਨਹੀਂ ਚੱਲਦਾ ਸੀ।
ਉਹ ਸਿਆਲਾਂ 'ਚ ਤਾਂ ਨਹੀਂ, ਹਾਂ ਸਿਆਲਾਂ 'ਚ ਤਾਂ ਸਾਨੂੰ ਆਇਆ ਨਹੀਂ।
ਆ ਫਿਰ ਸਾਲ ਦਾ ਬਿੱਲ ਹੀ ਨਹੀਂ ਆਉਂਦਾ ਹੁੰਦਾ।
ਹੂੰ ਹੂੰ। ਗਰਮੀਆਂ 'ਚ ਫਿਰ ਉਹ ਚੱਲਦੀ ਆ।
ਚੱਲਦੀ ਹੈ ਠੰਡੇ ਵਾਲੀ।
ਓ ਮਾਈ ਗੋਡ, ਠੰਡੇ ਠੁੰਡੇ ਵਾਲੀ ਚੱਲਦੀ ਹੈ, ਐਨੇ ਕਾਲੀ ਹੀ ਹੈਗਾ ਸੀ ਜਾਂ ਚਾਹ ਬਣਾ ਸਕਦੇ ਜਾਂ ਠੰਡਾ।
ਇਹ ਠੰਡਾ।
ਹੂੰ ਹੁਣ ਮੁੰਡੇ ਆਉਂਦੇ ਨੇ, ਮੈਂ ਕਹਦੀਏ ਪਹਿਲਾਂ ਚਾਹ ਦੱਸੋ, ਚੱਲਦਾ ਮਹੀਨਾ ਇਹ ਫੇਰ ਮੀਟਰ ਬਿੱਲ ਜਾਵੇ ਮੇਰੇ ਲਈ ਤੇ ਮੈਂ ਬਾਹਰ ਕੇ ਬੈਠਾ ਹੁੰਦਾ।
ਹੂੰ।
ਅਰੇ ਬਾਪੂ ਨਾ, ਅਸੀਂ ਤਾਂ ਮੀਟਰ ਕੋਲੇ ਜਾਇਆਗੇ ਆ, ਚਾਹ ਪੀਣੀ ਨਹੀਂ, ਪੀਣੀ ਨਹੀਂ, ਫਿਰ ਥੋੜੀ ਮਰਜ਼ੀ ਜਾਓ, ਠੀਕ ਆ।
ਉਹ ਨਹੀਂ ਪਾਪਾ ਤੁਹਾਡੇ ਨਹੀਂ ਪਾਪਾ, ਸਾਰੀ ਗਲੀ ਚ ਹੁਸਨ ਐਂਟਰ ਹੋ ਜਾ ਉਧਰੋਂ, ਹੇਮਾ ਚਾਚਾ ਲਾ ਲਾ, ਬੱਲੂ ਚਾਚਾ ਲਾ ਲਾ, ਤੂੰ ਲਾ, ਆਪਾਂ ਸਾਰੇ ਜੂਨੀਅਰ ਵਾਲੇ ਬੈਠੇ ਹੁੰਦੇ ਆ, ਅਗਲਾ ਬੰਦਾ ਕਰੇ ਕੀ? ਉਹ ਪਹਿਲਾਂ ਹੀ ਕਹਿੰਦੇ ਹਾਂਜੀ ਕੋਈ ਨਹੀਂ।
ਜਦੋਂ ਅਸੀਂ ਮੀਟਰ ਬਾਹਰ ਕੱਢੇ ਆ ਅੰਦਰੋਂ, ਇਹਨਾਂ ਜੀ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਵੀ ਅੱਜ ਮੀਟਰ ਕੱਢਣੇ ਆ ਅਸੀਂ ਬਾਹਰ।
ਹੂੰ ਹੂੰ ਹੂੰ
ਕੋਈ ਉਹ ਉਧਰ ਉਹ ਵੀ ਆ ਗਏ ਬੰਬੀ ਵਰਗੇ। ਮੈਂ ਕਿਹਾ ਸਾਡੇ ਨਾਲ ਲੱਗੋ ਯਾਰ।
ਹੂੰ ਹੂੰ
ਕਹਿੰਦੇ ਬਾਪੂ ਅੰਦਰ ਡਿਊਟੀ ਕਰਨੀ ਆ, ਕੱਢ ਲਓ ਕਹਿੰਦੇ ਹੈਂ।
ਹੂੰ ਹੂੰ।
ਫਿਰ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਤਿੰਨ ਚਾਰੇ ਪਾਰਟੀਆਂ ਯੂਨੀਅਨ ਦੀਆਂ, ਵੀ ਅੱਡੋ ਅੱਡੀ ਉਹ ਕਰ ਲਿਓ, ਫੋਨ ਨੰਬਰ ਲੈ ਲੈ, ਜਿਹਦਾ ਇੱਧਰ ਆ ਕੇ ਤਾਂ ਸੱਟ ਲਿਓ, ਇੱਧਰ ਆ ਕੇ ਸਿੱਟ ਲਾਂਗੇ, ਬਸ ਇੰਨੀ ਗੱਲ ਕਰਨੀ।
ਸਾ- ਸਾਡੇ ਨਹੀਂ ਇੱਥੇ ਕੋਈ ਇਕੱਠਾ ਹੁੰਦਾ। ਹਾਂ, ਵਧੀਆ। ਇੱਥੇ ਤਾਂ ਪਤਾ ਕੀ ਕਰਦੇ ਇੱਥੇ ਭਾਈ, ਜਿਹੜੇ ਵੱ- ਵੱਡੇ ਘਰ ਵਾਲੇ ਆ ਆਪਦੇ ਚੁੱਪ ਕਰਕੇ ਆਪਦੇ ਉਹ ਕਰ ਲੈਂਦੇ ਆ, ਕੋਈ ਕਿਸੇ ਨਾਲ ਨਹੀਂ ਲੱਗਦਾ।
ਹੋਰ ਡਰਦੇ ਭਰਾਵਾ, ਸਾਡੇ ਕੋਲ ਦੀ ਲੰਘੇ ਉਹ। ਮੈਂ ਕਿਵੇਂ ਆਇਓ? ਕਹਿੰਦੇ ਪਤਾ ਨਹੀਂ ਨਾ ਕਹਾਂ ਜਾਂਦੇ ਆ, ਅਸੀਂ ਕਿਸੇ ਨੂੰ ਕੁਛ ਨਹੀਂ ਆਦੇ, ਕੱਢੀ ਚੱਲੋ।
ਹੂੰ
ਹੈਂ, ਸਾਰੇ ਵੀ ਬਾਹਰ ਕੱਢੇ ਸੀ ਤੁਸੀਂ ਸਾਰੇ ਪਿੰਡ ਦੇ, ਸਾਰੇ ਬਾਜੀ ਬੂਜੀ ਸਾਹਿਬ ਕੱਢੇ ਸੀਗੇ, ਕੋਈ ਨਹੀਂ ਖੜਾ।
ਹੂੰ। ਸਾਡਾ ਤਾਂ ਬਕਸਿਆਂ 'ਚ ਲਾਏ ਪਏ ਇੰਨੇ ਨੇ ਭਰ ਕੇ।
ਆ ਅੰਦਰ ਲੈ ਸੀ ਬਾਹਰੋਂ ਕੱਢ ਕੇ ਭੜ ਭੜ ਸਾਰੇ ਉਹ।
ਹੂੰ, ਸਾਡੇ ਤਾਂ ਸਾਰੇ ਸਭ ਦੇ ਹੀ ਬਾਹਰ ਹੈ, ਕੋਈ ਨਹੀਂ ਵੀ ਇੱਥੇ ਤਾਂ ਨਾਲ ਲੱਗਦਾ ਪਾਪਾ, ਕੋਈ ਏਕਾ ਨਹੀਂ ਕਿਸੇ ਦਾ, ਗਰੀਬ ਬੰਦੇ ਨਾਲ ਤਾਂ ਜਮੀ ਨਹੀਂ ਕੋਈ ਖੜਦਾ।
ਤੁਹਾਡੇ ਇੱਥੇ ਸ਼ਹਿਰ ਆਇਆ ਕਣਾ।
ਆ ਇੱਥੇ ਗੇਟ ਮੂਹਰੇ ਲਾ ਰੱਖਿਆ ਹੈਗਾ।
ਹਾਂ
ਆ ਇੱਥੇ ਲਾ ਰੱਖਿਆ ਵਾ।
ਮੇਰੇ ਬਾਹਰ ਮੂਹਰੇ ਪਾਪਾ ਵੀਹ ਮੀਟਰ ਹੈ ਬਕਸੇ 'ਚ।
ਆਹੋ, ਚੱਲ ਨਾ ਪੁੱਤ,
ਨਹਾ ਲੈ ਭਾਈ, ਉੱਠ ਤਿਆਰ ਹੋ।
ਮੈਂ ਟਾਈਮ ਦੇ ਕੇ ਉਹਨਾਂ ਨੂੰ ਜਾਣਾ, ਉਹਨਾਂ ਨਾਲ ਉੱਥੇ
ਹਾਂ।
ਓਏ, ਫਿਰ ਮੈਨੂੰ ਆਏ ਕਰਿਓ, ਮੇਰਾ ਨਵਾਂ ਬੈਗ ਵੀ ਲਿਆਈ ਸੀ ਉਹ ਪੈਸਾ ਸੁੱਖਣ।
ਰਾਮਪੁਰੇ ਜਾਣਾ ਸੀ ਮੀਟਰ ਵਾਸਤੇ। ਹਾਂ, ਬੈਗ ਪਹਿਲਾਂ ਬਈ ਉਹੀ ਕਰ, ਉਹ ਬੈਗ ਵਰਤਣਾ ਹੈ। ਕਿੰਨਾ ਲੱਗੇ?
ਹਾਂ।
ਪੰਜ ਸੌ, ਸਾਢੇ ਚਾਰ ਸੌ ਲੱਗ ਗਿਆ ਉਹ ਬੈਗ ਤੇ ਬਸ।
ਆ ਹੈਲੋ, ਜਿਹੜਾ ਦਾ ਉਹ ਜਿਹੜਾ ਮੈਂ ਐਡਾ ਬੈਗ ਲੈਤਾ
ਚਾਰ ਹਜ਼ਾਰ।
ਨਾ, ਚਾਰ ਸੌ ਪਤਾ ਨਹੀਂ ਕਰ ਵੀ ਉੱਤੇ ਸਾਢੇ ਚਾਰ ਲੱਗਦੇ, ਪੰਜ
ਸੀਗਾ,
ਹੂੰ।
ਸੌ ਮੰਗਦਾ ਜੀ ਉਹ।
ਜਿਹੜਾ ਮੇਰਾ ਐਡਾ ਬੈਗ ਸੀ ਨਾ,
ਇੱਕ ਪਹਿਲਾਂ ਲਾਲ ਲਿਆਂਦਾ ਕਸਮੀਰੀ, ਉਹ ਫਿੱਟ ਨਹੀਂ ਕਹਿੰਦੀ ਮੇਰੇ ਕਸਮੀਰੀ।
ਹੂੰ। ਉਹ ਸਿਰ
ਉਹ ਸਾਲ ਚਲਾਇਆ ਹੈ।
ਉਹ ਨਾਈਆਂ ਦੀ ਕੁੜੀ ਨੂੰ ਦਿੱਤਾ ਉਹ, ਹਜੇ ਉਹਨਾਂ ਕੋਲੇ ਚੱਲਦਾ ਹੈ।
ਸਾਲ ਚਲਾਇਆ ਉਹ ਵੀ ਫਿਫਥ ਕਲਾਸ ਦਾ।
ਹਜੇ ਉਹ ਜਾਂਦੀ ਹੈ ਨਾ ਉਹਨੂੰ।
ਸਾਲ ਫਿਰ ਕੀ, ਜਦੋਂ ਖਰਾਬ ਹੀ ਨਹੀਂ ਹੋਇਆ ਫਿਰ ਭਾਵੇਂ ਦੋ ਸਾਲ ਚੱਲ ਜੇ।
ਸਹੀ ਗੱਲ ਆ, ਭਾਵੇਂ ਦੋ ਸਾਲ ਚੱਲ।
ਪਿੱਛੋਂ ਪਾਟ ਗਿਆ ਸੀਗਾ ਮਾੜਾ।
ਫਿਰ ਫਿਰ ਦੂਜਾ ਉਹ ਇੱਕ ਹੋਰ ਸੀ, ਉਹਦੇ ਤੜੀਆਂ ਤੋੜਤੀਆਂ,
ਹਾਂ।
ਉਹ ਮਾ-
ਉਹ
ਖਰਚੇ ਦਾ ਘਰ।
ਮਾਮੇ ਨੂੰ ਦਿੱਤਾ ਸੀਗਾ।
ਜਾਲੇ ਦੇ ਪਾੜਤਾ।
ਹੂੰ।
ਇਹ ਪਤਾ ਕੀ ਕਰਦੀ ਐ? ਸਕੂਲ 'ਚ ਬੈਠਣਾ ਐ ਖਾਂਦੀ ਰਹਿੰਦੀ
ਫਿਰ ਨਵਾਂ
ਹਾਂ, ਇਹ ਕਾਟੋ ਤਾਂ
ਐ।
ਲਿਆ ਕੇ ਫਿਰ ਨਵਾਂ ਲਿਆ ਕੇ ਤੈਨੂੰ
ਹੈਗੀ ਹੈ ਪਾਪਾ।
ਮੇਰੇ ਬੈਗ ਹੀ ਥੱਲੇ ਪਏ ਹੁੰਦੇ ਆ, ਰੇਤੇ ਸੋਨੇ ਚੱਕ ਚੱਕ।
ਹਾਂ, ਫਿਰ ਉਹ ਰੇਤੇ ਚੋਂ ਲਵੇੜ।
ਮੈਂ ਉਹਦੇ ਕਹਿੰਦਾ ਮੈਂ ਤੇਰਾ ਪਾੜ ਗਿਆ, ਨਵਾਂ ਲਿਆ ਤੂੰ।
ਨਵੇਂ ਤੁਹਾਡੇ ਮੁੰਡੇ ਤਣੀਆਂ ਖਰਾਬ ਕਰਦੇ ਦੋਨੇ ਬੈਗ ਮੇਰੇ, ਗ- ਇੱਕ ਕਦੇ ਕਦੇ ਆਪ ਲੈਂਦੇ, ਕਦੇ ਮੈਨੂੰ ਲੈ।
ਕਦੇ ਇਹਦਾ ਮਾਮਾ ਲੈ ਜਾਂਦਾ ਚੱਕ ਕੇ, ਗੱਲ ਆ ਪਾਪਾ ਕੋਈ?
ਕਿਹੜਾ ਮਾਮਾ ਲੈ ਗਿਆ?
ਹੋਰ ਕੀ ਮੈਨੂੰ ਦੇ।
ਇਹਦਾ ਮਾਮਾ ਲੈ ਗਿਆ ਬੈਗ।
ਉਹ ਜਿਹੜਾ ਲੈ ਗਿਆ ਸੀ ਉਹ ਵੀ ਫੜੇ ਨਹੀਂ ਉਹ ਮੁੜ ਕੇ।
ਹਾਂ।
ਮੈਂ ਨਵਾਂ ਲੈ ਕੇ ਤੈਨੂੰ ਪੁੱਛ।
ਹਾਂ, ਅੱਛਾ। ਹਾਂ।
ਬੋਲ ਬੋਲ।
ਤੈਨੂੰ ਨਵਾਂ ਮਿਲ ਗਿਆ ਵਾ।
ਜਿਹੜਾ ਮੈਨੂੰ ਐਡਾ ਕਿੱਦਾਂ ਤਾਂ ਸੀ ਬਿੱਲੀ ਵਾਲਾ ਹਨਾ, ਜਿਹਦੀ ਇੱਕ ਜੇਬ ਸੀਗੀ ਹਨਾ, ਉਹ ਮੇਰੇ ਕੋਲ ਸੀ ਨਾ ਪਹਿਲਾਂ।
ਹੂੰ।
ਉਹ ਤੋਂ ਬਾਅਦ ਫਿਰ ਮਾਮੇ ਨੇ ਉਹ ਲੈ ਲਿਆ ਸੀ, ਫਿਰ ਮੈਂ ਨਵਾਂ ਲੈਤਾ ਸੀਗਾ ਹਨਾ।
ਹੂੰ।
ਫਿਰ ਮੈਂ ਮਾਮੇ ਤੋਂ ਉਹ ਲੈ ਕੇ ਮੈਂ ਨਵਾਂ, ਮਾਮਾ ਮਾਮਾ ਕਹਿੰਦਾ ਨਵਾਂ ਮੈਨੂੰ ਦੇ ਦਿਓ।
ਨਵਾਂ ਮਾਮਾ।
ਨਵਾਂ ਮਾਮਾ।
ਨਵਾਂ ਮਾਮਾ ਮਾਮਾ ਤਾਂ ਇੱਕੋ ਹੀ, ਕੋਈ ਠੀਕ ਨਹੀਂ ਹੁੰਦਾ, ਇੱਕ ਨਹੀਂ ਭੁਚਾਲ ਪਾ ਛੱਡੇ।
ਤੂੰ ਨਹਾਉਣਾ ਹੈ?
ਨਹੀਂ, ਮੈਂ ਬੈਗ ਲਿਆਉਣਾ।
ਤੂੰ ਕੱਪੜੇ ਪਾ ਦੇ।
ਤੈਨੂੰ- ਇਹਨੂੰ ਪਾਪਾ ਛਿੱਤਰਾਂ ਦੀ ਘਾਟ ਆ, ਹੋਰ ਕੁਛ ਨਹੀਂ। ਉੱਠ ਉੱਠ ਕੇ ਨਾ ਤਿਆਰ ਹੋ।
ਚੱਲ ਚੱਲ।
ਉੱਠ ਉੱਠ ਕੇ ਨਾ।
ਨਹੀਂ ਨਹਾਉਣਾ ਤਾਂ ਅਸੀਂ ਪਾ ਲਾ ਕੱਪੜੇ ਯਾਰ।
ਉਹ ਨਹੀਂ ਪਾਪਾ ਯਾਰ।
ਓਏ ਤਾਂ ਹੋਇਆ, ਚੱਲ ਨਿਕਲ।
ਪਹਿਲੇ ਜਾ ਕੇ ਨਹਾਈ ਜਾਈਂ।
ਉਹ ਨਹੀਂ ਪਾਪਾ, ਸਾਡੇ ਕਿਹੜੇ ਪਾਣੀ ਹੈ ਨਹੀਂ ਭਾਈ।
ਔਰ ਤੇਰੇ ਫੁਹਾਰੇ ਲਾਤੇ ਦੂਜੇ ਨਹਾਉਣ ਵਾਸਤੇ।
ਕਿਹੜੇ?
ਹੈਂ, ਮੋਟੀ ਕੀ ਕਹਿੰਦੇ ਹੁੰਦੇ ਆ, ਮੋਟੀ ਮੋਟੀ ਫੈਬ ਕਰਾਤਾ
ਮੋਟੀ ਫੈਲ ਕਰਾ।
ਇਸੇ ਲਿਆਂਦਾ ਜਾ ਕੇ ਪੰਜ ਸੌ ਦਾ ਪਤਾ ਕਿੰਨਾ ਲਿਆ ਸੀ ਉਹ?
ਬਾਥਰੂਮ। ਹਾਂ।
ਪੰਜ ਸੌ ਦਾ।
ਹੈਂ?
ਪੰਜ ਸੌ ਦਾ।
ਫੇਰ ਮੈਂ ਕਿਹਾ ਛੋਟਾ ਦੂਜਾ ਲਿਆ ਨਾ ਜੀ, ਉਹੀ ਲਿਆਉਣਾ ਹੈ।
ਅੱਛਾ। ਹਾਂ। ਹੂੰ।
ਬੈਠ ਕੇ ਨਹਾਉਣਾ ਲੰਮੀ ਤਾਰ ਜੀ ਪਾਈ ਹੋਈ ਚ।
ਹੈਂਡ ਸ਼ਾਵਰ ਦੋਨਾਂ ਬਾਥਰੂਮ ਚਲਾ ਰੱਖਿਆ ਹੈ।
ਹੈਂ। ਲੈ, ਇੱਕ ਆ ਇੱਕ ਚਲਾ ਲੈਂਦੀ ਇੱਧਰ ਵੱਡੇ ਵਾਲਾ।
ਨਹੀਂ, ਉਹ ਦੂਜੇ ਚ ਮਾਮੇ ਲਵਾਇਆ ਹੈ।
ਬਾਹਰ ਦਾ ਉਹ ਦੂਜਾ ਦਰਵਾਜ਼ਾ ਬੰਦਾ ਪਾਸੇ ਦਾ ਜਿਹੜਾ ਉਹਦੇ ਕਾਂਤਰ ਬਾਤੀ ਉਤਾਰ ਜੀ ਸੀ, ਉਹ ਉਹਦਾ ਪਾਣੀ ਦੂਜੀ ਪਾਸੇ ਰਾਤੀ ਉਧਰ।
ਕਿਹੜਾ? ਹਾਂ, ਤੇ ਬਾਥਰੂਮ ਜਿਹੜਾ ਜਿਹੜਾ ਆਪਾਂ ਨਹਾਉਣ ਵਾਲਾ ਹੁੰਦਾ, ਉਸ ਨੇ ਕਿਹੜਾ ਲਵਾਇਆ?
ਬਸ ਜਿਹੜਾ ਤੂੰ ਲਵਾ ਕੇ ਸੀ।
ਅੱਛਾ।
ਇੱਕ ਸਿਲੰਡਰ ਆ ਰੋੜ ਕੇ ਕਦੇ ਇੱਧਰ ਲਾ ਲਈਦਾ, ਕਦੇ ਉੱਧਰ।
ਉਹ ਇਲੈਕਟ੍ਰਿਕ ਲਵਾ ਦੇ ਜਾ ਦੂਜਾ
ਅੱਛਾ।
ਤੇ ਮੈਂ ਕਰ।
ਚੱਲ ਪਾਪਾ, ਮੈਂ ਚਾਹ ਬਣਾਉਣੀ। ਚਾਹ ਪੀ ਪੀਣੀ ਹੈ ਪਾਪਾ ਕਿ ਰੋਟੀ ਖਾਣੀ ਹੈ?
ਮੈਂ ਕੁਛ ਨਹੀਂ ਕਰਨਾ।
ਆਏ ਕਿਵੇਂ ਯਾਰ ਪਾਪਾ?
ਨਾ ਚਾਹ ਪੀਣੀ ਆ, ਨਾ ਰੋਟੀ।
ਜਿਹੜਾ ਬੰਦਾ ਕਹਿੰਦਾ ਆਪਾਂ ਨਾ ਚਾਹ ਪੀਏ ਨਾ ਰੋਟੀ ਖਾਣੀ, ਸਮਝ ਲਿਆ ਕਰੋ ਇਹ ਸਮੋਸੇ ਦੇ ਠ- ਠੰਡੇ ਪੀਣੇ ਦੇ ਵਿੱਚ।
ਹਾਂ। ਉਹ ਤੇਰੇ ਆਪਦੇ ਐ।
ਸੋਚ ਲਾ, ਸੋਚ ਲਾ, ਤੂੰ ਨਾ ਇਸੇ ਬਹੁਤ ਨਹੀਂ ਖਾਦੇ।
ਬਣਾਏ ਸੀ ਨਾ ਪਾਪਾ।
ਉਹ ਤਾਂ ਮੈਂ ਖਾਣੇ ਖਾਣੇ ਸੀਗੇ।
ਪਾਪਾ, ਮੇਰੀ ਹਾਸੀ ਨਿਕਲ ਗਈ ਦੇ ਨਾ ਸਮੋਸੇ ਬਣਾਏ ਨਾ ਇਹਨੇ, ਵੀਡੀਓ ਪਾ ਕੇ ਭੇਜੀ, ਮੈਨੂੰ ਉਹ ਯਾਦ ਆ ਗਏ ਜਿਹੜੇ ਮੈਂ ਤੇ ਜੱਸੀ ਨੇ ਨਹੀਂ ਸੀ ਬਣਾਏ।
ਉਹ ਨਹੀਂ, ਗੱਲ ਸੁਣ, ਦਿਮਾਗ ਬੜਾ ਇਹਦਾ। ਤੁਹਾਡੇ ਸਾਰਿਆਂ ਦਾ ਦਿਮਾਗ ਚੰਗਾ ਇਹਦਾ, ਮੈਂ ਤੁਹਾਨੂੰ ਦੱਸ ਦਿੰਦਾ।
ਦਿਮਾਗ ਤਾਂ ਬਥੇਰ ਮੇ ਮੇਥੋਂ ਵੀ ਮੇਰਾ ਮੇਰਾ ਵੀ ਹੈ ਨਹੀਂ ਪਾਪਾ।
ਤੁਹਾਡਾ ਦਿਮਾਗ ਕੱਢਾ ਹੈ ਨਹੀਂ, ਇਹਦਾ ਇਹ ਦਿਮਾਗ ਹੈ। ਨਾ ਗੱਲ ਸੁਣਨਾ ਮੇਰੀ, ਸੁਣਿਆ?
ਆਹ ਤਾਂ ਮੂੰਹ ਤੇ ਬੇਇੱਜ਼ਤੀ ਹੋ ਗਈ।
ਐਡਾ ਦਿਮਾਗ ਚੰਗਾ ਇਹਦਾ।
ਹੂੰ।
ਇਹ ਬੰਦੇ ਨੂੰ ਮਾਰ ਕੇ ਨਾ ਖਰਾ ਕਰਦੇ।
ਅੱਛਾ ਜੀ।
ਹਾਂਜੀ, ਸੁਣ ਗਿਆ? ਹਾਂਜੀ।
ਠੀਕ ਹੈ।
ਕਿੱਥੇ ਹੈ?
ਗਈ ਉਧਰ ਨਹਾਉਣ ਗਈ, ਨਹਾਉਣ ਗਈ।
ਨਹੀਂ, ਕੰਮ ਤੇ ਭਾਈ ਇਹਦਾ ਕੰਮ ਵਿਗੜ ਗਿਆ ਪਿਆ। ਨਹੀਂ, ਕਣਕ ਦੇ ਆਟੇ ਖਰਾਬ ਕਰਦਾ ਆਪਣਾ ਕੰਮ।
ਹੂੰ।
ਉਹ ਸੁੱਕ ਗਏ।
ਹੂੰ। ਹਾਂ।
ਹੁਣ ਕਹਿੰਦੀ ਨਾ ਕਿਵੇਂ ਕਰਾਂ?
ਹੂੰ।
ਮੈਂ ਕਿਵੇਂ ਕਰਾਂ?
ਬੰਦੇ ਨੂੰ ਮਾਰ ਕੇ ਹਰਾ ਕਰ ਦਿੰਦੀ।
ਮੈਂ ਕੋਈ ਗੱਲ ਨਹੀਂ, ਚੱਲ ਫਿਰ ਕੀ ਹੋ ਗਿਆ?
ਕਾਲਾ ਕਾਲਾ ਕਾਲਾ।
ਮੈਂ ਕਿਹਾ ਐਂ ਕਰ, ਉਹਨੂੰ ਕੱਢ ਆਰ ਕੋ ਭਾਈ ਦਾਲ ਚ ਕੱਢ ਕੱਢ ਭਾਂਡੇ ਚ ਪਾਈ, ਮਟਰ ਮੋਟਰ ਆਲੂ ਉਲੂ ਪੂਰੇ ਵਧੀਆ ਬਣਾਏ ਨੇ।
ਐਕਸਪੈਰੀਮੈਂਟ ਵਾਲੇ ਕਰਦੀ ਹੈ। ਹੂੰ। ਕਹਿੰਦੀ ਦਲੀਪੋ ਕੀ ਗਾਂ ਨੂੰ ਪਾ ਕੇ ਆਈ ਜਾ ਕੇ
ਫਿਰ ਦਾਲ ਪਾਈ, ਉਹ ਸਮੋਸੇ ਉੱਤੇ ਸਿੱਟ ਕੇ ਆਈ। ਤੇ ਫਿਰ ਭਾਈ ਗਾਜਰਾਂ ਦੀ ਉਹ ਗੱਜਬਲ ਬਣਾਇਆ ਨੇ, ਬਹੁਤ ਟੇਸਟ, ਬਹੁਤ ਟੇਸਟੀ ਬਣਾਇਆ ਨੇ।
ਖੁਰਲੀ ਚ ਮਾਰੇ ਚੱਕ ਕੇ। ਹੂੰ। ਉਹ ਬਹੁਤ ਪਾਪਾ ਸਵਾਦ ਬਣਾਇਆ ਸੀ ਇਹਨੇ ਗਜਰੇਲਾ। ਹਾਂ, ਉਹਦੇ ਜਿੱਦੇ ਸੀ ਬਹੁਤ ਸਵਾਦ।
ਹੂੰ ਉਦੋਂ ਬਾਅਦ ਫਿਰ ਬਣਾਇਆ ਕਿਰਾ ਬਣਾ ਕੇ ਤੇ ਘਿਓ ਵੱਧ ਪਾਤਾ ਨੇ।
ਹੂੰ। ਹੂੰ।
ਮੈਨੂੰ ਪਤਾ ਉਹਦੇ ਕੋਲੇ ਫਿਰ ਤੂੰ ਇਹਨੇ ਕੜਛੀ ਫੇਰੀ ਚੱਲ, ਮੈਂ ਤਾਂ ਕੜਛੀ ਫੇਰੀ ਗਿਆ, ਉਹ ਭਾਵੇਂ ਸੁੱਕ ਗਿਆ ਵਿੱਚ ਹੀ, ਉਹ ਘਿਓ ਦਾ ਮੱਚਿਆ ਨਾ, ਉਹ ਕਹਿੰਦਾ ਸੁੱਕ ਗਈਆਂ।
ਹਾਂ, ਗਾਜਰਾਂ ਮੱਛ।
ਤੇ ਤੇਰੀ ਮੰਮੀ ਆਈ, ਕਹਿੰਦੀ ਆ ਕੀ ਹੋ ਗਿਆ? ਮੈਂ ਕਿਹਾ ਮੈਨੂੰ ਕਹਿੰਦੀ ਕੜਛੀ ਮਰ ਜਾ, ਮੈਂ ਮਰ ਜਾਂਦਾ ਬੈਠਾ। ਮੈਂ ਕਿਹਾ ਘਿਓ ਸੁੱਕੂ ਫੇਰ ਹੀ ਹੋਊ,
ਹਾਂ, ਫਿਰ ਹੁਣ ਬਾਕੀ ਨੂੰ ਕੁਛ ਕਿਹਾ ਹੀ
ਸੁੱਕ ਗਏ ਗਾਜਰ।
ਘਿਓ ਬੜਾ ਵਾਲੇ ਨੇ। ਉਹ ਹੱਥ ਕੇ ਭਰਾਵਾ ਕੁੱਤੀ ਨੂੰ ਪਾ ਕੇ ਬਾਹਰ।
ਹੈ ਨੀ।
ਗਾਲ ਕਰਤੀ।
ਫਿਰ ਫਿਰ ਉਹ ਤੋਂ ਬਾਅਦ ਫੇਰ ਬਣਾਈਆਂ ਨੇ।
ਨਾ।
ਫਿਰ ਮੈਂ ਗਾਜਰਾਂ ਕੱਦੂਕਸ ਕਰੀਆਂ, ਔਰ ਜਿਹੜੇ ਮੋਟੇ ਵਾਲੇ ਦੇ ਚੱਲ ਵੀ ਫੇਰ ਇਹਨੂੰ ਵਧੀਆ ਬਣਾਇਆ ਕਰੀ।
ਹੂੰ। ਹੂੰ। ਹੂੰ।
ਮੈਂ ਤੇਰੇ ਕੋਲ ਸੇ ਆਉਂਦੇ ਨਹੀਂ, ਘਿਓ ਘੱਟ ਪਾਈ ਉਹ ਤਾਂ।
ਹੂੰ। ਹਾਂ।
ਮੈਂ ਤੁਹਾਨੂੰ ਤਾਂ ਹੀ ਰਸੋਈ ਚੋਂ ਕੱਢਿਆ ਸੀਗਾ।
ਫਿਰ ਡੱਬਾ ਭਰ ਕੇ ਜਮਾਤਾ ਇਹਨੇ, ਉਹ ਚੀਰੇ ਦਾ ਫਿਰ ਉਹ ਬੋਡਾ ਰਹਿ ਗਿਆ ਨਾ, ਉਹ ਬੜਾ ਰਹਿ।
ਹਾਂ। ਹਾਂ।
ਫਿਰ ਅਸੀਂ ਉਹਨੂੰ ਦੂਰੀ ਆ ਭਾਈ ਕੜਾਹੀ 'ਚ ਪਾਇਆ ਤੇ ਖੋਆ ਲਿਆਂਦਾ, ਫਿਰ ਖੋਆ ਪਾਇਆ, ਖੋਆ ਲਾ ਕੇ ਫੇਰ ਜਾ ਕੇ ਇਹਦੇ ਪੀਸ ਬਣੇ।
ਹੂੰ। ਹਾਂ, ਹਾਏ ਹਾਏ, ਗਜਰੇਲੇ ਬਣਾ ਬਣਾ ਖਾਂਦੇ ਹੋ। ਹੂੰ।
ਹੈਂ, ਇਹੋ ਜਿਹੀ ਸਿਆਣੀ ਨਹੀਂ ਮੇਰੀ ਕੁੜੀ,
ਇਹ ਕੜਚੀ ਹਲਾਈ ਜਾ।
ਬਾਹਲੀ ਸਿਆਣੀ।
ਬੜਾ ਕੰਮ ਕਰਦੀ ਹੈ।
ਤਾੜਤੀਆਂ ਗਾਜਰਾਂ।
ਚੱਲ ਲੱਭ
ਦਿਮਾਗ
ਤੇ ਮੇਰੀ ਮਿਹਨਤ ਦਾ ਨਾਮ।
ਨਾਮ ਤੇ ਨਾਮ ਹੀ ਲਈ ਰੋਜ਼ ਐ ਕਰ ਨਾ ਗਿਆ ਵੱਜ ਕੇ।
ਬਥੇਰੇ ਲੈ ਲੈ ਬਸ। ਹਾਂ, ਰੋਜ਼ ਨਾਮ ਹੀ ਹੈ, ਹੱਥ ਮੂਹਰੇ ਕਰ ਲੈਣੀ ਹੈ। ਪੰਜੀ ਨਾ ਦਿਆ ਕਰੋ ਇਹਨੂੰ। ਸਿਰ ਚੜਾ ਛੱਡੀ ਹੈ।
ਇੰਕੀ ਟਿੰਕੀ ਪੌਂਕੀ, my brother is a dog.
ਠਹਿਰ ਜਾ।